ਇਹਨਾਂ ਤਸਵੀਰਾਂ ਨੂੰ ਵੇਖ ਕੇ ਸ਼ਾਇਦ ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਘਰਾਂ ਦਾ ਸਮਾਨ ਲੈ ਕੇ ਲੋਕ ਕਿੱਥੇ ਜਾ ਰਹੇ ਨੇ ਤੇ ਸ਼ਾਇਦ ਆਪਣੇ ਘਰ ਕਿਤੇ ਹੋਰ ਜਗ੍ਹਾ ਪਾ ਰਹੇ ਨੇ। ਦਰਅਸਲ ਇਹ ਲੋਕ ਕਿਸੇ ਸ਼ੌਂਕ ਨੂੰ ਨਹੀਂ, ਬਲਕਿ ਜੰਗ ਦੇ ਖੌਫ ਕਾਰਨ ਆਪਣੇ ਆਸ਼ੀਆਨੇ ਛੱਡਣ ਨੂੰ ਮਜਬੂਰ ਹੋਏ ਨੇ। ਇਸੇ ਕਾਰਨ ਆਪਣੇ ਪਰਿਵਾਰ ਅਤੇ ਕੀਮਤੀ ਸਮਾਨ ਦੇ ਨਾਲ ਆਪਣੇ ਘਰ-ਬਾਰ ਛੱਡ ਕੇ ਕਿਸੇ ਸੁਰੱਖਿਅਤ ਥਾਂ ਤੇ ਜਾ ਰਹੇ ਨੇ।
ਕੀ ਮਾਹੌਲ ਅੱਗੇ ਤੇ ਕਿੰਨੇ ਕੁ ਲੋਕ ਅੱਗੋਂ ਨਿਕਲ ਚੁੱਕੇ ਨੇ?
ਕਾਫੀ ਜ਼ਿਆਦਾ ਲੋਕ ਨਿਕਲ ਚੁੱਕੇ ਆ ਜੀ ਤੇ ਅਸੀਂ ਮਤਲਬ ਜਿੱਥੇ ਸੇਫ ਸਾਨੂੰ ਫੀਲ ਹੋਵੇ ਉੱਥੇ ਜਾ ਰਹੇ ਹਾਂ ਜੀ ਤੇ ਕਾਫੀ ਜ਼ਿਆਦਾ ਮਤਲਬ ਦਹਿਸ਼ਤ ਫੈਲ ਚੁੱਕੀ ਹੈ ਮੇਰੇ ਪਿੰਡ 'ਚ।
ਕਿਹੜੇ ਪਿੰਡ ਤੋਂ ਤੁਸੀਂ?
ਅਸੀਂ ਗੱਟੀ ਰਾਜੋਕੇ ਤੋਂ।
ਕਿੰਨੇ ਕੁ ਲੋਕ ਉੱਥੋਂ ਨਿਕਲ ਚੁੱਕੇ ਨੇ ਹੋਰ?
ਕਾਫੀ ਜ਼ਿਆਦਾ ਲੋਕ ਸਵੇਰ ਤੋਂ, ਸਵੇਰ 6 ਵਜੇ ਤੋਂ ਲੱਗ ਕੇ ਕਾਫੀ ਲੋਕ ਨਿਕਲ ਚੁੱਕੇ ਆ ਜੀ।
ਤੇ ਕਿੱਥੇ ਜਾ ਕਿੱਥੇ ਰਹੇ ਹੋ ਹੁਣ ਤੁਸੀਂ?
ਅਸੀਂ ਕਿਸੇ ਸੇਫ ਜਗ੍ਹਾ ਤੇ ਜਾ ਰਹੇ ਹਾਂ ਜੀ, ਜਿੱਥੇ ਮਤਲਬ ਹਾਂਜੀ, ਆਪਦੇ ਰਿਸ਼ਤੇਦਾਰਾਂ ਕੋਲ ਜੀ।
ਜਿੱਥੇ ਰਿਸ਼ਤੇਦਾਰ ਕਿਸੇ ਦੇ ਪੇਕੇ ਕੁੜੀਆਂ ਦੇ ਗਏ ਨੇ, ਜਿੱਥੇ ਕੋਈ ਭੈਣਾਂ ਭਰਾ ਰਹਿੰਦਾ ਉੱਥੇ ਹਰ ਕੋਈ ਜਾ ਰਿਹਾ, ਆਪੋ ਆਪਦੇ ਰਿਸ਼ਤੇਦਾਰਾਂ ਕੋਲ ਜਾਂਦਾ।
ਇਹਨਾਂ ਲੋਕਾਂ ਦੇ ਆਪਣੇ ਮਹਿਲਾਂ ਨੂੰ ਛੱਡਣ ਦਾ ਕਾਰਨ ਭਾਰਤ ਅਤੇ pakistan ਵਿਚਾਲੇ ਵੱਧ ਰਿਹਾ ਤਣਾਅ ਹੈ। ਇਸੇ ਕਾਰਨ ਸਰਹੱਦੀ ਇਲਾਕੇ firozpur ਦੇ ਪਿੰਡਾਂ 'ਚ ਫੌਜ ਵੱਲੋਂ ਪਿੰਡਾਂ ਦੇ ਪਿੰਡਾਂ ਨੂੰ ਖਾਲੀ ਕਰਨ ਦੇ ਆਦੇਸ਼ ਦਿੱਤੇ ਗਏ ਨੇ।
ਕੌਰ ਮੇਰੇ ਨਾਲ।
ਕੀ ਮਾਹੌਲ ਕੀ ਹੈ ਅੱਗੇ ਤੇ ਕਿਉਂ ਚੱਲੇ ਹੋ?
ਸਰਪੰਚਾਂ ਨੂੰ ਕੱਲ ਬੁਲਾਇਆ ਗਿਆ ਉੱਥੇ।
ਅੱਛਾ ਜੀ।
ਸਰਪੰਚਾਂ ਨੂੰ ਕਿਹਾ ਗਿਆ ਵੀ ਭਾਈ ਜਿਹੜਾ ਜਿੰਨਾ ਬਾਲ ਬੱਚਾ ਆਪੋ ਆਦਾ ਭਾਈ ਪਾਸੇ ਕਰਨ, ਵੀ ਕਹੀਂ ਨਾ ਕਿਸੇ ਨੇ ਵੀ ਕੋਈ ਵੀ ਕਿਸੇ ਤਰ੍ਹਾਂ ਵੀ ਕੋਈ ਹੋ ਸਕਦਾ, ਕੁਛ ਵੀ ਹੋ ਸਕਦਾ, ਬੱਚੇ ਨਹੀਂ ਬਾਹਰ ਇੱਕ ਇੱਕ ਦੋ ਦੋ ਜੀ ਘਰੇ ਹੈਗੇ ਨੇ ਆਪੋ ਆਪਣੇ।
ਕੁਛ ਵੀ ਹੋ ਸਕਦਾ ਹੈ।
ਤੇ ਕਿੰਨਾ ਕੁ ਸਮਾਨ ਤੁਸੀਂ ਘਰ ਦਾ ਲੈ ਚੱਲੇ ਹੋ?
ਅਸੀਂ ਤਾਂ ਕੁੜੀਆਂ ਕੁੜੀਆਂ, ਮੈਂ ਤਾਂ ਦੋ ਲੈ ਚੱਲੀ ਹਾਂ ਤੇ ਤੀਜੀ ਮੈਂ ਚੱਲੀ ਹਾਂ ਬਸ।
ਤੇ
ਇੱਕ ਬਸ ਟਰਾਲੀ ਤੇ ਚੱਲੀ ਸੀ, ਨਾਲ ਦੇ ਨਾਲ ਚਲੇ ਚੱਲਦੇ।
ਹੋਰ ਵੀ ਪਿੰਡ ਦੇ ਲੋਕ ਗਏ ਨੇ?
ਵਾਧੂ ਪਿੰਡ ਖਾਲੀ ਹੋਏ ਪਿੰਡ ਸਾਰੇ, ਘਰਾਂ ਦੇ ਘਰ ਖਾਲੀ ਹੋ ਗਏ।
ਹਾਂ, ਸਾਰੇ ਗਏ।
ਕਿਹੜਾ ਪਿੰਡ ਹੈ ਤੁਹਾਡਾ?
ਸਾਡਾ ਰਾਜੋ ਕੀ ਗੱਟੀ।
ਦੂਜੇ ਪਾਸੇ ਲੋਕਾਂ ਦਾ ਕਹਿਣਾ ਹੈ ਕਿ ਅਸੀਂ ਆਪਣੇ ਦੇਸ਼ ਅਤੇ ਫੌਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਜੇਕਰ ਜੰਗ ਲੱਗਦੀ ਹੈ ਤਾਂ ਅਸੀਂ ਪੂਰਾ ਸਹਿਯੋਗ ਦੇਵਾਂਗੇ।
ਤਿਆਰ ਬੈਠੇ ਆ।
ਹੂੰ ਹੂੰ ਹੂੰ
ਹਾਂ, ਜਿੰਨੇ ਵੀ ਤਾਂ ਸਾਡੇ ਗੱਟੀ ਏਰੀਏ ਦੇ ਲੋਕ ਬੈਠੇ, ਨੌਜਵਾਨ ਮੁੰਡੇ ਨੇ, ਮੈਂ ਇਹਨਾਂ ਨੂੰ ਇਹ ਬੇਨਤੀ ਕਰਨਾ ਆ ਕਿ ਹਿੰਮਤ ਨਾ ਹਾਰੋ, ਲੜਨ ਵਾਸਤੇ ਤਿਆਰ ਰਹੋ।
ਆਰਮੀ ਦਾ ਸਹਿਯੋਗ ਦਿਓਗੇ?
ਆਰਮੀ ਦਾ ਅਸੀਂ ਸਹਿਯੋਗ ਦੇਵਾਂਗੇ ਬਿਲਕੁਲ।
ਬਿਲਕੁਲ।
ਅਸੀਂ ਆਰਮੀ ਦੇ ਬਿਲਕੁਲ ਨਾਲ ਖੜੇ ਆਂ।
ਦੁਸ਼ਮਣ
ਆਰਮੀ ਦੇ ਨਾਲ ਮੇਰਾ ਨਾਮ ਬਲਦੇਵ ਸਿੰਘ ਹੈ ਜੀ।
ਦੁਸ਼ਮਣਾਂ ਨਾਲ ਨਜਿੱਠਿਆ ਜਾਏਗਾ ਬਿਲਕੁਲ।
ਹਾਂਜੀ, ਬਿਲਕੁਲ ਅਸੀਂ ਲੜਾਂਗੇ ਨਾਲ, ਅਸੀਂ ਤਿਆਰ ਪਰ ਤਿਆਰ ਬੈਠੇ ਆ।
ਠੀਕ।
ਪਿੰਡ ਕਿਹੜਾ ਤੁਹਾਡਾ?
ਹਜ਼ਾਰਾ ਪਿੰਡ ਜੀ ਸਾਡਾ।
ਆਪਣੇ ਆਪਣੇ ਘਰ-ਬਾਰ ਛੱਡ ਕੇ ਜਾਣਾ ਸੌਖਾ ਨਹੀਂ ਹੁੰਦਾ, ਪਰ ਫਿਰ ਵੀ ਦੇਸ਼ ਅਤੇ ਆਪਣੀ ਸੁਰੱਖਿਆ ਲਈ ਸਰਹੱਦ ਉੱਤੇ ਬਸੇ ਪਿੰਡਾਂ ਦੇ ਲੋਕ ਆਪਣੇ ਰਹਿਣ ਬਸੇਰੇ ਛੱਡ ਕੇ ਕਿਸੇ ਹੋਰ ਥਾਂ ਰਹਿਣ ਨੂੰ ਮਜਬੂਰ ਨੇ। ਹੁਣ ਵੇਖਣਾ ਹੋਵੇਗਾ ਕਿ ਆਖਰਕਾਰ ਹਾਲਾਤ ਕਦੋਂ ਠੀਕ ਹੋਣਗੇ ਤੇ ਕਦੋਂ ਲੋਕ ਮੁੜ ਤੋਂ ਆਪਣੇ ਘਰਾਂ ਦੇ ਵਿੱਚ ਆ ਕੇ ਖੁਸ਼ੀ-ਖੁਸ਼ੀ ਰਹਿਣਗੇ। firozpur ਤੋਂ ਰੋਹਿਤ ਦੀ ਰਿਪੋਰਟ, ETV Bharat.